ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਹਰ ਮਹੀਨੇ ਆਪ ਜੀਆਂ ਨੂੰ ਇੱਕ ਸਵਾਲ ਪੁੱਛਦਾ ਹੈ। ਉਹਨਾਂ ਸਵਾਲਾਂ ਦੇ ਆਪ ਜੀ ਵੱਧ ਚੜ੍ਹ ਕੇ ਜਵਾਬ ਦਿੰਦੇ ਹੋ। ਅਗਸਤ ਮਹੀਨੇ ਵਿੱਚ ਵੀ ਅਸੀਂ ਇੱਕ ਸਵਾਲ ਪੁੱਛਿਆ ਸੀ, ਆਪ ਸਭ ਸੰਗਤਾਂ ਨੇ ਵੱਧ ਚੜ੍ਹ ਕੇ ਜਵਾਬ ਦਿੱਤਾ ਹੈ ਜੀ। ਸੰਗਤ ਜੀ, ਜ਼ਰੂਰੀ ਬੇਨਤੀ ਹੈ ਜੀ, ਜਦੋਂ ਵੀ ਅਸੀਂ ਸਵਾਲ ਪੁੱਛਦੇ ਹਾਂ, ਆਪ ਜੀ ਉਸ ਸਵਾਲ ਦਾ ਜਵਾਬ ਸਾਡੇ WhatsApp number 98723 64594, 9872364594 ਤੇ ਜਵਾਬ ਦਿਆ ਕਰੋ ਜੀ। ਸੰਗਤ ਜੀ, ਹਰ ਮਹੀਨੇ 2 ਤਰੀਕ ਨੂੰ ਸਵਾਲ ਆ ਜਾਂਦਾ ਹੈ ਤੇ ਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਜਵਾਬ ਦਿੰਦੀਆਂ ਨੇ ਜੀ। ਫਿਰ ਲਗਭਗ 20-22 ਤਰੀਕ ਦੇ ਵਿੱਚ ਵਿੱਚ ਅਸੀਂ ਡਰਾਅ ਕੱਢ ਦਿੰਦੇ ਹਾਂ। ਜਿਹੜੇ ਗੁਰਮੁਖ ਪਿਆਰਿਆਂ ਦੇ ਨਾਮ ਆਉਂਦੇ ਨੇ, ਉਹਨਾਂ ਸਾਰਿਆਂ ਨਾਮ ਅਸੀਂ ਨੋਟ ਕਰਕੇ ਫਿਰ ਅਸੀਂ ਇਹ ਪਰਚੀਆਂ ਬਣਾ ਦਿੰਦੇ ਹਾਂ। ਸੰਗਤ ਜੀ, ਚਾਰ ਲੱਕੀ ਡਰਾਅ ਕੱਢੀ ਦੇ ਨੇ, ਚਾਰ ਚਾਂਦੀ ਦੇ ਸਿੱਕੇ, ਤੇ ਅੱਜ ਅਗਸਤ ਮਹੀਨੇ ਦਾ ਅਸੀਂ ਇਹ ਡਰਾਅ ਕੱਢਣ ਲੱਗੇ ਹਾਂ। ਇਹ ਪਰਚੀਆਂ ਸਾਰਿਆਂ ਨਾਵਾਂ ਦੀਆਂ ਪਾਤੀਆਂ, ਜਿਹੜੇ ਗੁਰਮੁਖ ਪਿਆਰਿਆਂ ਨੇ ਜਵਾਬ ਦਿੱਤੇ ਨੇ ਜੀ, ਤੇ ਉਹਨਾਂ ਸਾਰਿਆਂ ਦੀ ਪਰਚੀਆਂ ਪਾ ਦਿੱਤੀਆਂ ਜੀ। ਅੱਖਾਂ ਸਾਡੀਆਂ ਬੰਦ ਨੇ ਜੀ। ਆਹ ਇੱਕ ਪਰਚੀ ਕੱਢ ਕੇ ਆਪਣੀ ਝੋਲੀ ਵਿੱਚ ਰੱਖ ਲਈ ਜੀ। ਫਿਰ ਅਸੀਂ ਪਰਚੀਆਂ ਰਲਾ ਰਹੇ ਹਾਂ ਜੀ। ਸੰਗਤ ਜੀ, ਜਿਹੜੇ ਗੁਰਮੁਖ ਪਿਆਰਿਆਂ ਨੇ ਜਵਾਬ ਦਿੱਤੇ ਨੇ, ਉਹਨਾਂ ਸਾਰਿਆਂ ਦੀਆਂ ਪਰਚੀਆਂ ਪਾਈਆਂ ਹੋਈਆਂ ਜੀ। ਸੰਗਤ ਜੀ, 2 ਤਰੀਕ ਜਵਾਬ ਸਵਾਲ ਆ ਜਾਂਦਾ ਜੀ। ਆਹ ਦੂਜੀ ਪਰਚੀ ਕੱਢਣ ਲੱਗੇ ਹਾਂ ਜੀ, ਅੱਖਾਂ ਬੰਦ ਨੇ ਸਾਡੀਆਂ। ਆਹ ਦੂਜੀ ਪਰਚੀ ਵੀ ਗੋਦ ਵਿੱਚ ਰੱਖ ਲਈ ਜੀ। ਸੰਗਤ ਜੀ, ਇਹ ਜਿੰਨੇ ਵੀ ਸਵਾਲ ਪੁੱਛਦੇ ਹਾਂ, ਜਿੰਨੀਆਂ ਵੀ ਕਥਾ ਕਰਦੇ ਹਾਂ ਜਾਂ ਲੋੜਵੰਦਾਂ ਦੀ ਸੇਵਾ ਕਰਦੇ ਹਾਂ, ਉਹ ਵਾਹਿਗੁਰੂ ਆਸਰਾ YouTube ਤੇ ਇੱਕ ਚੈਨਲ ਬਣਿਆ ਹੋਇਆ ਜੀ, ਤੇ ਸਾਰੀਆਂ ਵੀਡੀਓ ਅਸੀਂ ਵਾਹਿਗੁਰੂ ਆਸਰਾ YouTube channel ਤੇ ਅਪਲੋਡ ਕਰਦੇ ਹਾਂ। ਸੰਗਤ ਜੀ, ਵਾਹਿਗੁਰੂ ਆਸਰਾ YouTube channel ਨੂੰ ਸਬਸਕ੍ਰਾਈਬ ਕਰੋ, ਹੋਰ ਸੰਗਤਾਂ ਨੂੰ ਵੀ ਪ੍ਰੇਰੋ ਕਿ ਵਾਹਿਗੁਰੂ ਆਸਰਾ YouTube channel ਨੂੰ ਸਬਸਕ੍ਰਾਈਬ ਕਰਨ ਜੀ। ਸੰਗਤ ਜੀ, ਦੋ ਪਰਚੀਆਂ ਅਸੀਂ ਕੱਢ ਦਿੱਤੀਆਂ, ਫਿਰ ਅੱਖਾਂ ਬੰਦ ਕਰ ਲਈਆਂ, ਪਰਚੀਆਂ ਰਲਾ ਰਹੇ ਹਾਂ ਜੀ। ਹੁਣ ਇੱਕ ਪਰਚੀ ਹੋਰ ਕੱਢਦੇ ਹਾਂ ਜੀ। ਆਹ ਤੀਜੀ ਪਰਚੀ ਕੱਢ ਦਿੱਤੀ ਜੀ। ਸੰਗਤ ਜੀ, ਫਿਰ ਪਰਚੀਆਂ ਰਲਾ ਰਹੇ ਹਾਂ ਜੀ। ਹੁਣ ਚੌਥੀ ਪਰਚੀ ਕੱਢਾਂਗੇ ਜੀ। ਆਹ ਚੌਥੀ ਪਰਚੀ ਵੀ ਕੱਢ ਦਿੱਤੀ ਜੀ। ਚਾਰ ਪਰਚੀਆਂ ਕੱਢ ਦਿੱਤੀਆਂ ਜੀ, ਬਾਕੀ ਅਸੀਂ ਸਾਈਡ ਤੇ ਰੱਖ ਲੈਂਦੇ ਹਾਂ ਜੀ। ਅਗਸਤ ਮਹੀਨੇ ਦਾ ਲੱਕੀ ਡਰਾਅ ਕੱਢ ਦਿੱਤਾ ਜੀ। ਹੁਣ ਜਿਹੜੇ ਗੁਰਮੁਖ ਪਿਆਰਿਆਂ ਦੇ ਨਾਮ ਆਏ ਨੇ ਜੀ, ਉਹ ਪਰਚੀਆਂ ਖੋਲ੍ਹ ਕੇ ਦੇਖਦੇ ਹਾਂ ਜੀ। ਪਹਿਲਾ ਨਾਮ ਹੈ ਜੀ ਸਰਦਾਰ ਸੁਖਜਿੰਦਰ ਸਿੰਘ ਜੀ ਸ਼ਾਹਕੋਟ ਤੋਂ। ਪਹਿਲਾ ਨਾਮ ਆ ਗਿਆ ਸਰਦਾਰ ਸੁਖਜਿੰਦਰ ਸਿੰਘ ਸ਼ਾਹਕੋਟ ਤੋਂ ਜੀ। ਦੂਜਾ ਨਾਮ ਦੇਖਦੇ ਹਾਂ ਸੰਗਤ ਜੀ, ਹਰਸਿਮਰਨਜੀਤ ਕੌਰ, ਪਿੰਡ ਭਗਤਾਣਾ। ਦੂਜਾ ਨਾਮ ਆ ਗਿਆ ਜੀ ਹਰਸਿਮਰਨਜੀਤ ਕੌਰ, ਪਿੰਡ ਭਗਤਾਣਾ ਤੋਂ ਜੀ। ਤੀਜਾ ਨਾਮ ਦੇਖਦੇ ਹਾਂ ਜੀ, ਸਿਮਰਨਜੀਤ ਸਿੰਘ ਮਲੇਸ਼ੀਆ। ਇਹ ਸਿੰਘ ਮਲੇਸ਼ੀਆ ਤੋਂ ਨੇ। ਪਿਛਲਾ ਇਹਨਾਂ ਦਾ ਪਿੰਡ ਜਿਹੜਾ ਘਰ ਇਹਨਾਂ ਦਸੂਹੇ ਵੇ ਜੀ। ਸਿਮਰਨਜੀਤ ਸਿੰਘ ਮਲੇਸ਼ੀਆ ਦਸੂਹਾ। ਇਹ ਤੀਜੀ ਪਰਚੀ ਉਹਨਾਂ ਦੀ ਆ ਗਈ ਜੀ। ਚੌਥੀ ਪਰਚੀ ਦੇਖਦੇ ਹਾਂ ਜੀ।
ਬੀਬੀ ਤਜਿੰਦਰ ਕੌਰ ਮੋਹਾਲੀ, ਬੀਬੀ ਤਜਿੰਦਰ ਕੌਰ ਮੋਹਾਲੀ ਚੰਡੀਗੜ੍ਹ ਤੋਂ, ਇਹ ਚੌਥੀ ਪਰਚੀ ਉਹਨਾਂ ਦੀ ਨਿਕਲੀ ਜੀ। ਦੁਬਾਰਾ ਫਿਰ ਨਾਮ ਬੋਲ ਦਿੰਦੇ ਆ ਜੀ। ਹਰਸਿਮਰਨਜੀਤ ਕੌਰ, ਪਿੰਡ ਭਗਤਾਣਾ, ਸੁਖਜਿੰਦਰ ਸਿੰਘ ਸ਼ਾਹਕੋਟ, ਸਿਮਰਨਜੀਤ ਸਿੰਘ ਮਲੇਸ਼ੀਆ ਦਸੂਹਾ ਤੇ ਬੀਬੀ ਤਜਿੰਦਰ ਕੌਰ ਮੋਹਾਲੀ ਤੋਂ। ਇਹ ਚਾਰ ਪਰਚੀਆਂ ਨਿਕਲੀਆਂ ਜੀ। ਇਹ ਅਗਸਤ ਮਹੀਨੇ ਦਾ ਲੱਕੀ ਡਰਾਅ ਹੈ ਜੀ। ਇਹ ਚਾਰਾਂ ਪਰਚੀਆਂ ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਨਿਕਲੀਆਂ, ਉਹਨਾਂ ਨੂੰ ਚਾਰ ਚਾਂਦੀ ਦੇ ਸਿੱਕੇ ਵਾਹਿਗੁਰੂ ਜੀ ਅਸੀਂ ਘਰੋਂ ਘਰੀ ਪਹੁੰਚਾ ਦਿਆਂਗੇ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਹੁਣ ਸਤੰਬਰ ਮਹੀਨੇ ਦੀ 2 ਤਰੀਕ ਨੂੰ ਸਵਾਲ ਆਵੇਗਾ ਜੀ। ਆਪ ਸਭ ਸੰਗਤਾਂ ਨੇ ਵਾਹਿਗੁਰੂ ਆਸਰਾ YouTube channel ਨੂੰ ਸਬਸਕ੍ਰਾਈਬ ਕਰਨਾ ਹੈ, ਹੋਰ ਸੰਗਤਾਂ ਨੂੰ ਪ੍ਰੇਰ ਕੇ ਨਾਲ ਚੈਨਲ ਦੇ ਜੋੜਨਾ ਹੈ, ਤਾਂ ਜੋ ਚੈਨਲ ਦੇ ਨਾਲ ਜੁੜ ਕੇ ਸੰਗਤਾਂ ਇਤਿਹਾਸ ਦੇ ਨਾਲ ਜੁੜ ਸਕਣ ਤੇ ਨਾਲ ਕਥਾ ਵਿਚਾਰਾਂ ਦਾ ਲਾਹਾ ਲੈ ਸਕਣ ਜੀ। ਕਥਾ ਵਿਚਾਰ ਵੀ ਆਪਾਂ ਜਿੰਨੀਆਂ ਕਰਦੇ ਹਾਂ ਜੀ, ਉਹ ਵੀ ਸਾਰੀਆਂ ਵਾਹਿਗੁਰੂ ਆਸਰਾ YouTube channel ਤੇ ਅਪਲੋਡ ਕਰਦੇ ਹਾਂ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।